ਸਤਿ ਸ੍ਰੀ ਅਕਾਲ, Prime Asia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ ਹਾਂ navjeet ਤੇ ਪ੍ਰੋਗਰਾਮ ਦਾ ਨਾਮ ਹੈ Prime Time. Punjab ਦੀ ਸਿਆਸਤ ਵਿੱਚ ਇਸ ਵੇਲੇ ਕਈ ਸਿਆਸੀ ਸਰਗਰਮੀਆਂ ਵੱਧ ਗਈਆਂ ਨੇ। ਉਪ ਚੋਣਾਂ ਤੋਂ ਪਹਿਲਾਂ ਮਾਹੌਲ ਪੂਰਾ ਭਖਿਆ ਹੋਇਆ। ਕੁਝ ਕੁ ਸਿਆਸਤਦਾਨ ਜਿਹੜੇ ਪਾਰਟੀ ਛੱਡ ਕੇ ਜਾ ਚੁੱਕੇ ਆ, ਵਾਪਸ ਆਉਣਾ ਚਾਹੁੰਦੇ ਨੇ ਤੇ ਕੁਝ ਕੁ 2027 ਦੀਆਂ ਚੋਣਾਂ ਤੋਂ ਪਹਿਲਾਂ ਪਲਟੀ ਮਾਰਨ ਦੀ ਤਿਆਰੀ ਕਰ ਰਹੇ ਨੇ। ਕਿਸੇ ਨੂੰ ਇਤਰਾਜ਼ ਹੈ ਕਿ ਆਹ ਬੰਦਾ ਤਾਂ ਭਾਈ ਸਾਨੂੰ ਛੱਡ ਗਿਆ ਸੀ, ਇਹਨੂੰ ਹੁਣ ਜੱਫੀਆਂ ਦੂਜਿਆਂ ਨਾਲ ਜਿਹੜੀਆਂ ਪਾਈਆਂ ਉਹਦਾ ਨਿੱਘ ਲੈਣਾ ਚਾਹੀਦਾ। ਉਹ ਸਿਆਸਤਦਾਨ ਇਹਨਾਂ ਦੇ ਆਪਣੇ, ਉਹ ਜੱਫੀਆਂ ਦੇ ਨਿੱਘ ਉਹਨਾਂ ਨਾਲ ਮਾਣਨ, ਪਰ ਸਾਡੇ ਵੱਲ ਨਾ ਆਉਣ। ਇਹ ਗੱਲਾਂ ਕਰਕੇ ਕੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਇੱਕ ਪਾਰਟੀ, ਇੱਕੋ ਪਾਰਟੀ ਦੇ ਦੋ ਵੱਡੇ ਸਿਆਸਤਦਾਨ, ਦੋ ਚਿਹਰੇ ਜੇਕਰ ਆਪਸ ਵਿੱਚ ਉਲਝਦੇ ਨਜ਼ਰ ਆਉਣ, ਕੀ ਇਹ Congress ਪਾਰਟੀ ਲਈ ਸਮੱਸਿਆ ਖੜੀ ਹੋ ਸਕਦੀ ਹੈ? ਚਰਚਾ ਇੱਥੇ ਕਰਾਂਗੇ। ਚਰਚਾ ਸੁਨੀਲ ਜਾਖੜ ਹੋਰਾਂ ਦੀ ਵੀ ਕਰਨੀ ਹੈ। ਜਾਖੜ ਸਾਹਿਬ ਨੂੰ ਜਦੋਂ ਅੱਜ ਪੁੱਛਿਆ ਗਿਆ ਕਿ ਜਾਖੜ ਸਾਹਿਬ ਤੁਸੀਂ ਅਸਤੀਫਾ ਦਿੱਤਾ ਜਾਂ ਨਹੀਂ, ਪਹਿਲੀ ਵਾਰ ਖੁੱਲ੍ਹ ਕੇ ਬੋਲੇ ਨੇ। ਹਾਲਾਂਕਿ ਭਾਰਤੀ ਜਨਤਾ ਪਾਰਟੀ ਇੱਕ ਵੀ ਸੀਟ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੀ, ਜਿਹਦੇ ਕਰਕੇ ਜਾਖੜ ਸਾਹਿਬ ਨੇ ਮੰਨਿਆ ਕਿ ਇਹ ਉਹਨਾਂ ਦੀ ਗਲਤੀ ਹੈ। ਗੱਲਬਾਤ ਅੱਜ ਕੋਚਿੰਗ ਸੈਂਟਰਾਂ ਦੀ ਵੀ ਕਰਨੀ ਹੈ। ਬੱਚਿਆਂ ਦੇ ਉੱਪਰ ਵੱਧਦਾ ਜਾ ਰਿਹਾ ਬੋਝ ਤੇ ਉਸ ਤੋਂ ਪਹਿਲਾਂ ਕੀਤੇ ਜਾਂਦੇ ਵਾਅਦੇ ਕਿ 100% ਨਤੀਜਾ ਦਿਆਂਗੇ, ਸਿਲੈਕਸ਼ਨ ਹੋਵੇਗੀ ਹੋਵੇਗੀ, ਸਿਲੇਬਸ ਕਵਰ ਕਰਾ ਦਾਂਗੇ, ਇਹ ਸਾਰੀਆਂ ਗੱਲਾਂ ਲੈ ਕੇ ਅੱਜ ਅਦਾਲਤ ਦੀ ਸਖਤੀ ਦੇਖਣ ਨੂੰ ਮਿਲੀ ਹੈ। ਇਹਨਾਂ ਸਾਰੀਆਂ ਖਬਰਾਂ ਤੇ ਚਰਚਾ ਕਰਦੇ ਹਾਂ, ਪਰ ਸ਼ੁਰੂਆਤ ਉਪ ਚੋਣਾਂ ਤੋਂ ਕਰਾਂਗੇ। ਜ਼ਿਮਨੀ ਚੋਣ ਇਸ ਵੇਲੇ ਵਕਾਰ ਦਾ ਸਵਾਲ ਬਣੀ ਹੋਈ ਹੈ ਕਈ ਸਿਆਸੀ ਪਾਰਟੀਆਂ ਲਈ। aam aadmi party ਜਿੱਥੇ ਸੱਤਾਧਾਰੀ ਪਾਰਟੀ ਵਜੋਂ ਅੱਗੇ ਹੋ ਕੇ ਭੂਮਿਕਾ ਨਿਭਾ ਰਹੀ ਹੈ, ਉੱਥੇ Congress ਵੀ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੀ ਹੋਈ ਨਜ਼ਰ ਆ ਰਹੀ ਹੈ। ਬਹੁਤ ਸਾਰੇ ਮੁੱਦੇ ਨੇ ਜਿੱਥੇ ਚਰਚਾ ਕਰਨੀ ਚਾਹੀਦੀ ਹੈ, ਪਰ ਅਜੇ ਤੱਕ ਵੀ ਉਹਨਾਂ ਮੁੱਦਿਆਂ ਤੇ ਗੱਲਬਾਤ ਨਹੀਂ ਹੋ ਰਹੀ। ਡੇਰਾ ਬਾਬਾ ਨਾਨਕ, ਬਰਨਾਲਾ, ਚੱਬੇਵਾਲ, ਠੀਕ ਇਸੇ ਤਰ੍ਹਾਂ ਗਿੱਦੜਬਾਹਾ, ਇਹ ਜਿਹੜੇ ਚੋਣ ਹਲਕੇ ਨੇ ਇੱਥੇ ਸਮੀਕਰਨ ਬਦਲਦੇ ਦਿਨੋਂ ਦਿਨ ਦਿਖਾਈ ਦੇ ਰਹੇ ਆ। ਅਸੀਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਾਇਲੈਂਟ ਵੋਟ ਕਿੱਧਰ ਭੁਗਤਣੀ ਹੈ, ਨਤੀਜੇ ਉਹਨੇ ਤੈਅ ਕਰਨੇ ਆ। ਭਾਵੇਂ ਇਸ ਵੇਲੇ ਕਿਹਾ ਜਾਵੇ ਕਿ ਅਕਾਲੀ ਦਲ ਸਰਗਰਮ ਬਿਲਕੁਲ ਵੀ ਨਹੀਂਗਾ, ਪਰ ਅੰਦਰ ਖਾਤੇ ਵੋਟ ਜਿੱਧਰ ਜਾਣੀ ਹੈ, ਨਤੀਜੇ ਉਧਰਲੇ ਪਾਸੇ ਜਾ ਸਕਦੇ ਨੇ।
ਜਦੋਂ ਉਪਚੋਣ ਦੀ ਗੱਲ ਕਰਦੇ ਹਾਂ ਤਾਂ Congress ਦਾ ਜ਼ਿਕਰ ਕਰਨਾ ਬਣਦਾ ਹੈ, ਕਿਉਂਕਿ ਇੱਕ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿਹੜੇ ਮੈਂਬਰ ਪਾਰਲੀਮੈਂਟ ਬਣ ਗਏ, ਗਿੱਦੜਬਾਹਾ ਦੀ ਸੀਟ ਖਾਲੀ ਹੋਈ ਤਾਂ ਉੱਥੋਂ ਚੋਣ ਲੜ ਰਹੇ ਨੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਅਮਰਤਾ ਵੜਿੰਗ। ਠੀਕ ਇਸੇ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ, Congress ਪਾਰਟੀ ਵੱਲੋਂ ਪ੍ਰਧਾਨ ਵੀ ਰਹੇ ਆ Congress ਦੇ, ਤੇ ਉਹਨਾਂ ਨੇ ਕਈ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਸਮੇਂ-ਸਮੇਂ ਤੇ ਕੀਤੀਆਂ। ਪਰ ਜਦੋਂ ਹੁਣ ਉਪ ਚੋਣ ਹੈ ਤੇ ਇਧਰਲੇ ਪਾਸੇ ਦਲਵੀਰ ਗੋਲਡੀ ਦੀ ਸਿਆਸਤ ਵਿੱਚ, Congress ਵਿੱਚ ਸਿਆਸਤ ਵਿੱਚ ਚਲੋ ਪਹਿਲੇ Congress ਦੇ ਵਿੱਚ ਐਂਟਰੀ ਹੁੰਦੀ ਦੁਬਾਰਾ ਦਿਖਾਈ ਦੇ ਰਹੀ ਹੈ, ਉਹਨੂੰ ਲੈ ਕੇ ਇਹ ਲੀਡਰ ਸਾਹਿਬਾਨ ਤੱਤੇ ਜਿਹੇ ਹੋਏ ਫਿਰਦੇ ਆ ਕਿ ਇਹਦਾ ਨੁਕਸਾਨ ਆਉਣ ਵਾਲੇ ਸਮੇਂ 'ਚ Congress ਪਾਰਟੀ ਨੂੰ ਭੁਗਤਣਾ ਪੈ ਸਕਦਾ। ਦਲਵੀਰ ਗੋਲਡੀ Congress ਵਿੱਚ ਅਧਿਕਾਰਿਕ ਤੌਰ ਤੇ ਸ਼ਾਮਲ ਕੀਤੇ ਜਾਣੇ ਜੇ ਜਾਂ ਫਿਰ ਨਹੀਂ, ਇਹ ਕਿਹਾ ਨਹੀਂ ਜਾ ਸਕਦਾ। ਸ਼ਾਮਲ ਉਹ ਹੋਣਗੇ ਆਪਣੇ ਵੱਲੋਂ ਤਾਂ ਉਹਨਾਂ ਨੇ ਕਹਿਤਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਪ੍ਰਚਾਰ ਕਰਦਿਆਂ ਨੇ ਕਿ ਭਾਈ ਵੋਟਾਂ ਇਹਨਾਂ ਨੂੰ ਪਾਇਓ, ਅੰਦਰ ਖਾਤੇ ਖਬਰਾਂ ਆ ਰਹੀਆਂ ਨੇ। ਪਰ ਇਹਦਾ ਕਾਰਨ ਕੀ ਹੈ? ਕਿਉਂਕਿ ਗਿੱਦੜਬਾਹਾ ਹਲਕੇ ਦੇ ਵਿੱਚ ਯੂਥ ਵੋਟ ਵਾਹਵਾ ਤੇ ਮੰਨਿਆ ਜਾਂਦਾ ਕਿ ਉਹਦੇ ਵਿੱਚ ਪ੍ਰਭਾਵ ਕਿਤੇ ਨਾ ਕਿਤੇ ਦਲਵੀਰ ਗੋਲਡੀ ਦਾ ਦਿਖਾਈ ਜ਼ਰੂਰ ਦਿੰਦਾ। ਤੇ ਉਹੀ ਗੋਲਡੀ ਜਿਹੜੇ aam aadmi party ਵਿੱਚ ਸ਼ਾਮਲ ਹੋਏ ਸੀ, ਜਿਨ੍ਹਾਂ ਨੂੰ ਉਮੀਦ ਸੀ ਕਿ aam aadmi party ਉਹਨਾਂ ਨੂੰ ਟਿਕਟ ਦੇਵੇਗੀ, ਪਰ ਉੱਦਾਂ ਗੱਲ ਬਣੀ ਨਹੀਂ। ਹੁਣ ਇਹ ਸਾਰੀਆਂ ਗੱਲਾਂ ਹੋਣ ਤੋਂ ਬਾਅਦ ਜਦੋਂ ਵੜਿੰਗ ਸਾਹਿਬ ਦੇ ਨਾਲ ਪ੍ਰਚਾਰ ਕਰਦੇ ਨਜ਼ਰ ਆਉਂਦੇ ਆ, ਸੁਭਾਵਿਕ ਸੀ ਕਿ ਪ੍ਰਤਾਪ ਸਿੰਘ ਬਾਜਵੇ ਦਾ ਪਾਰਾ ਚੜ੍ਹਨਾ, ਕਿਉਂਕਿ ਬਾਜਵਾ ਸਾਹਿਬ ਉਹਨਾਂ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਪਹਿਲਾਂ ਕੀਤੀਆਂ ਗਈਆਂ। ਦਲਵੀਰ ਗੋਲਡੀ ਨੇ ਕਿੱਦਾਂ ਦੇ ਖੁਲਾਸੇ ਕੀਤੇ ਸੀ, ਕਿਹੜੀਆਂ-ਕਿਹੜੀਆਂ ਗੱਲਾਂ ਕਹੀਆਂ, ਇਹ ਸਾਰਾ ਕੁਝ ਔਨ ਰਿਕਾਰਡ ਆ। ਬਾਜਵਾ ਸਾਹਿਬ ਨੂੰ ਇਸ ਗੱਲ ਨੂੰ ਕਿੱਦਾਂ ਬਰਦਾਸ਼ਤ ਕਰਦੇ? ਉਹਨਾਂ ਨੇ ਸ਼ਰੇਆਮ ਇਹ ਗੱਲ ਕਹੀ ਹੈ ਕਿ ਦਲਵੀਰ ਗੋਲਡੀ ਮੁੱਖ ਮੰਤਰੀ bhagwant mann ਦੇ ਨਾਲ ਜੱਫੀਆਂ ਜਿਹੜੀਆਂ ਪਾਈਆਂ ਸੀ ਉਹਦਾ ਆਨੰਦ ਲੈਣਾ ਚਾਹੀਦਾ। ਦੂਸਰੀ ਗੱਲ ਉਹਨਾਂ ਨੇ ਹੋਰ ਵੱਡੀ ਕਹੀ ਹੈ, ਉਹ ਇੱਕ ਬਹੁਤ ਵੱਡਾ ਸੰਕੇਤ ਵੀ ਹੈ। ਉਹ ਕਹਿੰਦੇ ਆ ਕਿ ਜੇਕਰ ਕਿਸੇ ਨੇ ਪਾਰਟੀ ਵਿੱਚ ਸ਼ਾਮਲ ਹੋਣਾ ਤਾਂ ਮੇਰੀ ਇਜਾਜ਼ਤ ਤੋਂ ਬਗੈਰ ਨਹੀਂ ਹੋ ਸਕਦਾ। ਇਹਦਾ ਮਤਲਬ ਹੈ ਕਿ ਦਲਵੀਰ ਗੋਲਡੀ ਜੇਕਰ Congress ਪਾਰਟੀ ਵਿੱਚ ਦੁਬਾਰਾ ਆਉਣਾ ਚਾਹੁੰਦੇ ਆ ਤੇ ਬਾਜਵਾ ਸਾਹਿਬ ਦੀ ਸਹਿਮਤੀ ਹੋਣੀ ਜ਼ਰੂਰੀ ਹੈ। ਕੀ ਬਾਜਵਾ ਸਾਹਿਬ ਦੇ ਆਪਣੇ ਸਬੰਧ ਹਾਈ ਕਮਾਨ ਦੇ ਨਾਲ ਇੰਨੇ ਵੱਧ ਨੇ ਕਿ ਸਿੱਧਾ ਉਹਨਾਂ ਨੂੰ ਵੀ ਕਿਹਾ ਹੋਇਆ ਬਾਜਵਾ ਸਾਹਿਬ ਜੋ ਤੁਸੀਂ ਕਰਨਾ ਠੀਕ ਹੈ, ਤੁਹਾਡੇ ਤੇ ਭਰੋਸਾ। ਸਬੰਧ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੀ ਘੱਟ ਨਹੀਂਗੇ, ਕਿਉਂਕਿ Punjab ਦੇ ਵਿੱਚ ਜਦੋਂ ਚੋਣਾਂ ਹੋਈਆਂ aam aadmi party ਭਾਵੇਂ ਓਨੀਆਂ ਸੀਟਾਂ ਨਹੀਂ ਜਿੱਤ ਸਕੀ ਜਿੰਨੇ ਦਾਅਵੇ ਕੀਤੇ ਜਾ ਰਹੇ ਸੀ। ਲੋਕ ਸਭਾ ਦੀ ਚੋਣ ਦੇ ਵੇਲੇ Congress ਨੇ ਇੱਕ ਸੀਟ ਗਵਾਈ ਹੈ, ਪਰ ਸੀਟਾਂ ਆਪਣੀਆਂ ਬਾਕੀ ਬਚਾਉਣ ਦੇ ਵਿੱਚ ਕਾਮਯਾਬ ਰਹੀ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਸਿਆਸੀ ਕੱਦ ਭਾਵੇਂ ਉੱਚਾ ਹੋਇਆ, ਪਰ ਸਥਿਤੀ ਕੀ ਇੱਥੇ ਆ ਕੇ ਖੜ ਗਈ ਹੈ? ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਆਪਸ ਦੇ ਵਿੱਚ ਉਲਝਦੇ ਨਜ਼ਰ ਆ ਸਕਦੇ ਨੇ। ਦੇਖੋ, Congress ਪਾਰਟੀ ਦਾ ਪਹਿਲਾਂ ਵੀ ਕਲੇਸ਼ ਰਿਹਾ। ਮੱਧ ਪ੍ਰਦੇਸ਼ ਦੀਆਂ ਚੋਣਾਂ ਵਿੱਚ Congress ਪਾਰਟੀ ਦੇ ਹਾਲਾਤ ਦੇਖੇ, ਦਿੱਲੀ ਦੀ ਚੋਣ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਜਦੋਂ ਹੋਈਆਂ, ਉਸ ਵੇਲੇ Congress ਪਾਰਟੀ ਨੂੰ ਕਿਸ ਤਰ੍ਹਾਂ ਦੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ, ਇਹ ਸਭ ਨੂੰ ਪਤਾ ਹੈ। ਪਾਰਟੀ ਦੇ ਅੰਦਰ ਪਿਆ ਹੋਇਆ ਕਲੇਸ਼ ਲੈ ਕੇ ਬੈਠ ਸਕਦਾ ਤੇ ਅਜਿਹੀ ਸਥਿਤੀ ਹੁਣ ਕੀ ਉਪ ਚੋਣ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦੇ ਵਿੱਚ ਬਣਦੀ ਦਿਖਾਈ ਦੇ ਰਹੀ ਹੈ। ਬਾਜਵਾ ਸਾਹਿਬ ਜਦੋਂ ਇਹ ਵੀ ਗੱਲ ਕਹਿੰਦੇ ਨੇ ਕਿ 2027 ਦੇ ਵਿੱਚ ਗੋਲਡੀ ਨੇ ਕਿਹਾ ਕਿ ਮੈਂ ਚੋਣਾਂ ਲੜਨੀਆਂ, ਉਹ ਕਹਿੰਦੇ ਕਿੱਦਾਂ ਹੋ ਸਕਦਾ ਸਾਰਾ ਕੁਝ? ਜੇ ਇਸ ਵੇਲੇ ਚੱਬੇਵਾਲ ਤੋਂ ਜਿਹੜੀ ਸੀਟ ਖਾਲੀ ਹੋਈ ਸੀ, ਡਾਕਟਰ ਰਾਜਕੁਮਾਰ ਚੱਬੇਵਾਲ ਮੈਂਬਰ ਪਾਰਲੀਮੈਂਟ ਬਣੇ ਨੇ, ਉਹ ਵੀ ਚਾਹੁੰਦੇ ਆ ਪਾਰਟੀ ਵਿੱਚ ਸ਼ਾਮਲ ਹੋਣਾ, ਤਾਂ ਮੇਰੇ ਤੋਂ ਬਗੈਰ ਨਹੀਂ ਹੋ ਸਕਦੇ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਸ਼ਾਮਲ ਆਉਣ ਵਾਲੇ ਸਮੇਂ 'ਚ ਕਰਾਵਾਂਗੇ, ਪਰ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਹੋ ਸਕਦਾ। ਇਹਦਾ ਮਤਲਬ ਹੈ ਕਿ ਪ੍ਰਤਾਪ ਸਿੰਘ ਬਾਜਵਾ ਦਾ ਸਿਆਸੀ ਕੱਦ ਆਪਣੇ ਆਪ ਨੂੰ ਉੱਚਾ ਉਹ ਸਮਝਦੇ ਪਏ ਹੈ, ਕੋਈ ਵੀ ਫੈਸਲਾ ਉਹਨਾਂ ਤੋਂ ਬਗੈਰ ਨਹੀਂ ਲਿਆ ਜਾ ਸਕਦਾ। ਪਰ ਉਪ ਚੋਣ ਦੇ ਵਿੱਚ ਕੀਤੀਆਂ ਹੋਈਆਂ ਮਨਮਰਜ਼ੀਆਂ ਕਿਤੇ ਪਾਰਟੀ ਲਈ ਸਮੱਸਿਆ ਦਾ ਕਾਰਨ ਨਾ ਬਣ ਜਾਵੇ। ਅਸੀਂ ਹਰਿਆਣੇ ਦਾ ਜ਼ਿਕਰ ਕਰਨਾ ਭੁੱਲ ਗਏ। ਸਭ ਤੋਂ ਵੱਡਾ ਉਦਾਹਰਨ ਹਰਿਆਣਾ, ਜਿੱਥੇ Congress ਪਾਰਟੀ ਦੀ ਆਪਸੀ ਫੁੱਟ ਉਹਨਾਂ ਨੂੰ ਲੈ ਕੇ ਬੈਠੀ ਹੈ। ਇਹ ਨੁਕਸਾਨ ਹੁਣ Punjab ਦੇ ਵਿੱਚ ਵੀ ਨਾ ਹੋ ਜੇ, ਦੇਖਦੇ ਹਾਂ ਹਾਲਾਤ ਕਿੱਧਰ ਜਾਂਦੇ, ਪਰ ਇੰਨਾ ਜ਼ਰੂਰ ਹੈ ਇਸ ਵੇਲੇ ਸਵਾਲ ਕਈ ਤਰ੍ਹਾਂ ਦੇ Congress ਪਾਰਟੀ ਤੇ ਖੜੇ ਹੋ ਰਹੇ ਨੇ। Congress ਦੀ ਗੱਲ ਕਰੀਏ ਤਾਂ ਉਧਰਲੇ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਰਵਨੀਤ ਸਿੰਘ ਬਿੱਟੂ, ਉਹ ਵੀ ਆਪਸ ਵਿੱਚ ਉਲਝਦੇ ਜਿਹੇ ਨਜ਼ਰ ਆ ਰਹੇ ਨੇ। ਰਵਨੀਤ ਸਿੰਘ ਬਿੱਟੂ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਜੇਕਰ ਕਿਸਾਨਾਂ ਦੇ ਕੋਲੋਂ ਵਿਰੋਧ ਨਾ ਕਰਾਇਆ ਹੁੰਦਾ ਨਾ, ਅਮਰਿੰਦਰ ਸਿੰਘ ਰਾਜਾ ਵੜਿੰਗ ਤਾਂ ਨਹੀਂ ਜਿੱਤਦਾ ਸੀ, ਜਿੱਤਣਾ ਤਾਂ ਕਹਿੰਦੇ ਮੈਂ ਹੀ ਸੀ। ਚਲੋ ਉਹ ਗਾਲਿਬ ਸਾਹਿਬ ਦਾ ਇੱਕ ਸ਼ੇਰ ਆ ਨਾ ਕਿ ਦਿਲ ਕੋ ਬਹਿਲਾਨੇ ਕੇ ਲਈ ਗਾਲਿਬ ਖਿਆਲ ਅੱਛਾ ਹੈ। ਹੁਣ ਇਹ ਖਿਆਲ ਜਿਹੜਾ ਰਵਨੀਤ ਸਿੰਘ ਬਿੱਟੂ ਦਾ, 3 ਵਾਰ ਉਹਨਾਂ ਨੂੰ ਲੋਕਾਂ ਨੇ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ, ਇਸੇ ਕਰਕੇ ਭੇਜਿਆ ਸੀ ਕਿ ਤੁਸੀਂ ਲੋਕਾਂ ਦੇ ਮਸਲਿਆਂ ਦਾ ਹੱਲ ਕਰੋ, ਉਹਨਾਂ ਦੇ ਗੱਲਾਂ ਅੱਗੇ ਵੱਲ ਲੈ ਕੇ ਜਾਓ। ਹੋ ਸਕਦਾ ਕੰਮ ਕੀਤੇ ਵੀ ਹੋਣ, ਪਰਿਵਾਰ ਦਾ ਰੁਤਬਾ ਸੀ, ਉਹ ਵੀ ਗੱਲ ਉਹਨਾਂ ਦੇ ਨਾਲ ਜੁੜਦੀ ਹੈ। ਬੇਅੰਤ ਸਿੰਘ ਹੁਰਾਂ ਦੇ ਜਿਹੜੇ ਸਾਬਕਾ ਮੁੱਖ ਮੰਤਰੀ Punjab ਰਹੇ ਨੇ, ਉਹਨਾਂ ਦਾ ਪੋਤਾ ਹੋਣ ਦੇ ਕਰਕੇ ਸਿਆਸਤ ਵਿੱਚ ਫਾਇਦਾ ਵੀ ਬਿੱਟੂ ਸਾਹਿਬ ਨੂੰ ਮਿਲਿਆ। ਪਰ ਹੁਣ ਜਿਹੜੀਆਂ ਗੱਲਾਂ ਉਹਨਾਂ ਨੇ ਕਰਨੀਆਂ ਸ਼ੁਰੂ ਕੀਤੀਆਂ ਨੇ, ਜਿਸ ਤਰ੍ਹਾਂ ਦੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਨੇ, ਬਹੁਤ ਸਾਰੇ ਲੀਡਰ ਉਹਨਾਂ ਨੂੰ ਕਹਿੰਦੇ ਕਿ Punjab ਦੀ ਕੰਗਣਾ ਰਣੌਤ ਬਣ ਗਏ ਨੇ ਇਹ। ਇਹ ਜਿਹੜੇ ਸ਼ਬਦ ਨੇ, ਜਿਹੜੀਆਂ ਗੱਲਾਂ ਰਵਨੀਤ ਸਿੰਘ ਬਿੱਟੂ ਬਾਰੇ ਕਹੀਆਂ ਜਾ ਰਹੀਆਂ ਨੇ, ਕੀ ਉਹਨਾਂ ਦੀ ਬਿਆਨਬਾਜ਼ੀ ਕਰਕੇ ਹੀ ਇਹ ਸਾਰਾ ਕੁਝ ਹੋ ਰਿਹਾ? ਹੁਣ ਉਹ ਕਹਿੰਦੇ ਨੇ ਕਿ ਜੇਕਰ ਕਿਸਾਨਾਂ ਦੇ ਕੋਲੋਂ ਵਿਰੋਧ ਨਾ ਕਰਾਇਆ ਹੁੰਦਾ ਤਾਂ ਸੀਟ ਤਾਂ ਭਾਈ ਮੈਂ ਜਿੱਤਣੀ ਸੀ। ਇਸੇ ਕਰਕੇ ਉਹਨਾਂ ਨੇ ਹੁਣ ਸਾਰਾ ਜ਼ੋਰ ਗਿੱਦੜਬਾਹੇ ਦੇ ਵਿੱਚ ਲਗਾਇਆ ਹੋਇਆ। ਦੇਖੋ, ਜੇਕਰ ਰਵਨੀਤ ਸਿੰਘ ਬਿੱਟੂ ਦਾ ਆਧਾਰ ਇਸ ਵਾਰ ਓਨਾ ਮਜ਼ਬੂਤ ਹੁੰਦਾ ਤਾਂ ਉਹ ਆਪਣੀ ਸੀਟ ਜਿੱਤਣ ਦੇ ਵਿੱਚ ਕਾਮਯਾਬ ਹੁੰਦੇ। ਇਹਦਾ ਮਤਲਬ ਹੈ ਗਿੱਦੜਬਾਹੇ ਦੇ ਵਿੱਚ ਜਿੰਨਾ ਜ਼ੋਰ ਲਗਾਇਆ ਜਾ ਰਿਹਾ, ਸ਼ਾਇਦ ਉਹਦਾ ਪ੍ਰਭਾਵ ਬਹੁਤਾ ਪੈਣ ਵਾਲਾ ਨਹੀਂਗਾ। ਪਰ ਗਿੱਦੜਬਾਹੇ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਲਈ ਲਗਾਇਆ ਹੋਇਆ ਜ਼ੋਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਵੋਟ ਬੈਂਕ ਦੇ ਰੂਪ ਦੇ ਵਿੱਚ ਵਧਣਾ, ਜੇਕਰ ਉਹ ਵੋਟ ਹੱਕ ਦੀ ਨਾਲ ਖੜ ਗਈ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਮੀਕਰਨ ਜਿਹੜੇ ਆ ਉਹ ਬਦਲ ਸਕਦੇ ਨੇ। ਹੁਣ ਦੇਖਦੇ ਆ ਕਹਾਣੀ ਕਿੱਧਰ ਨੂੰ ਜਾਂਦੀ ਹੈ, ਪਰ ਇੰਨਾ ਜ਼ਰੂਰ ਹੈ ਉਪ ਚੋਣ ਤੋਂ ਪਹਿਲਾਂ ਕਈ ਤਰ੍ਹਾਂ ਦੇ ਸਵਾਲ ਜਿਹੜੇ ਆ ਉਹ ਖੜੇ ਜ਼ਰੂਰ ਹੋ ਰਹੇ ਨੇ। ਰਹੀ ਗੱਲ ਕਿਸਾਨਾਂ ਦੀ, ਇਹ 'ਚ ਕੋਈ ਸ਼ੱਕ ਨਹੀਂ ਕਿ ਕਿਸਾਨਾਂ ਨੇ ਪਹਿਲਾਂ ਵੀ ਵਿਰੋਧ ਭਾਰਤੀ ਜਨਤਾ ਪਾਰਟੀ ਦਾ ਕੀਤਾ, ਹੁਣ ਵੀ ਕਰ ਰਹੇ ਨੇ। ਆਉਂਦੇ ਦਿਨਾਂ ਨੂੰ ਵੀ ਹੋ ਸਕਦਾ ਵਿਰੋਧ aam aadmi party ਦਾ ਵੀ ਕੀਤਾ ਜਾ ਰਿਹਾ, ਕਿਉਂਕਿ ਇੱਕ ਪਾਸੇ ਝੋਨੇ ਦੀ ਲਿਫਟਿੰਗ ਦੀ ਸਮੱਸਿਆ ਕਿੱਡਾ ਵੱਡਾ ਮੁੱਦਾ ਬਣੀ ਸੀ, ਅਜੇ ਤੱਕ ਵੀ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰਕਾਰ ਲਈ ਉਹ ਵੀ ਇੱਕ ਸਮੱਸਿਆ। Congress ਪਾਰਟੀ ਨੇ ਵੀ ਪਿਛਲੇ ਦਿਨੀ ਕਿਹਾ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ। ਸ਼੍ਰੋਮਣੀ ਅਕਾਲੀ ਦਲ ਵੀ ਦਾਅਵਾ ਵਾਅਦੇ ਕਰਦੀ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ। ਭਾਰਤੀ ਜਨਤਾ ਪਾਰਟੀ ਦਾ ਡਟ ਕੇ ਵਿਰੋਧ ਕੀਤਾ। ਹਾਲਾਂਕਿ ਕਿਸਾਨਾਂ ਦੇ ਕੁਝ ਕੁ ਨਵੇਂ ਵੀ ਐਲਾਨ ਦੇਖਣ ਨੂੰ ਮਿਲ ਰਹੇ ਨੇ, ਪਰ ਇਹਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਆ। ਬਹੁਤ ਸਾਰੇ ਲੋਕ ਇਹ ਗੱਲ ਤੇ ਲੈ ਕੇ ਚਿੰਤਾ ਪ੍ਰਗਟ ਕਰ ਰਹੇ ਨੇ ਕਿ ਹਰ ਦੂਸਰੇ ਦਿਨ ਕਿਤੇ ਨਾ ਕਿਤੇ ਕਿਸਾਨ ਧਰਨਾ ਲਗਾਉਣ ਲੱਗ ਪਏ ਆ। ਇਹਦੇ ਕਰਕੇ ਕਿਤੇ ਲੋਕਾਂ ਦੇ ਵਿੱਚ ਟਕਰਾਅ ਦੀ ਕਿਸਾਨਾਂ ਦੇ ਨਾਲ ਸਥਿਤੀ ਨਾ ਪੈਦਾ ਹੋ ਜੇ। ਜੇਕਰ ਅਜਿਹੇ ਹਾਲਾਤ ਬਣਦੇ ਨੇ ਤਾਂ ਇਹ ਨਾ ਕਿਸਾਨ ਜਥੇਬੰਦੀਆਂ ਲਈ ਚੰਗਾ, ਨਾ ਹੀ ਇਹ ਆਮ ਲੋਕਾਂ ਲਈ ਚੰਗਾ। ਦੇਖੋ, ਕਿਸਾਨਾਂ ਦੀਆਂ ਬਹੁਤ ਸਾਰੀਆਂ ਸਮੱਸਿਆ ਨੇ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਸਮੱਸਿਆ ਦਾ ਹੱਲ ਲੱਭਣਾ ਪੈਣਾ, ਪਰ ਹਰ ਹੱਲ ਕਰਵਾਉਣ ਦੇ ਲਈ ਜੇਕਰ ਥਾਂ ਥਾਂ ਤੇ ਧਰਨੇ ਲਗਾ ਦਿੱਤੇ ਜਾਣ ਤਾਂ ਕਿਸਾਨ ਜਥੇਬੰਦੀਆਂ ਦੇ ਕੁਝ ਕੁ ਆਗੂਆਂ ਦਾ ਇਹਦੇ ਵਿੱਚ ਦੋਸ਼ ਸਾਬਤ ਹੋ ਸਕਦਾ। ਅਸੀਂ ਨਹੀਂ ਕਹਿੰਦੇ ਹੁੰਦਾ, ਹੋ ਸਕਦਾ। ਜੇਕਰ ਇਸੇ ਤਰ੍ਹਾਂ ਕਹਾਣੀ ਵਿਗੜਦੀ ਗਈ, ਆਮ ਲੋਕਾਂ ਦਾ ਕਿਸਾਨਾਂ ਦੇ ਨਾਲ ਜਾਂ ਜਥੇਬੰਦੀਆਂ ਨਾਲ ਟਕਰਾਅ ਹੋ ਗਿਆ, ਤਾਂ ਫਿਰ ਉਹਦੇ ਸਿੱਟੇ ਗੰਭੀਰ ਨਿਕਲ ਸਕਦੇ ਨੇ। ਸੋ ਦੇਖਦੇ ਹਾਂ ਹਾਲਾਤ ਕਿੱਧਰ ਨੂੰ ਜਾਂਦੇ ਆ, ਪਰ ਇੰਨਾ ਜ਼ਰੂਰ ਹੈ ਕਿਸਾਨ ਜਥੇਬੰਦੀਆਂ ਦਾ ਕਿਤੇ ਨਾ ਕਿਤੇ ਵੋਟ ਬੈਂਕ ਪਾਰਟੀਆਂ ਨੂੰ ਪ੍ਰਭਾਵਿਤ ਜ਼ਰੂਰ ਕਰਦਾ। ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀ, ਲੋਕ ਸਭਾ ਦੀਆਂ ਚੋਣਾਂ ਸੀ, ਵੈਸੇ ਇੱਕ ਗੱਲ ਉਦੋਂ ਵੀ ਚੱਲੀ ਸੀ ਕਿ ਅਸੀਂ ਪਾਰਟੀਆਂ ਦਾ ਵਿਰੋਧ ਕਰਾਂਗੇ, ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਾਂਗੇ। ਬਾਵਜੂਦ ਇਸ ਦੇ ਵੀ 6 ਤੋਂ ਲੈ ਕੇ 18% ਤੱਕ ਪਾਰਟੀ ਦਾ ਵੋਟ ਬੈਂਕ ਵਧਿਆ। ਇਹ ਕਿਵੇਂ ਵਧਿਆ? ਫਿਰ ਬਹੁਤ ਸਾਰੇ ਲੋਕ ਇੱਥੇ ਵੀ ਚਰਚਾ ਕਰਦੇ ਜ਼ਰੂਰ ਨੇ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਸੁਨੀਲ ਜਾਖੜ ਦੀ। ਸੁਨੀਲ ਜਾਖੜ ਇਸ ਵੇਲੇ ਵਾਹਵਾ ਚਰਚਾ ਦੇ ਵਿੱਚ ਨੇ। ਭਾਰਤੀ ਜਨਤਾ ਪਾਰਟੀ ਦੇ Punjab ਦੇ ਪ੍ਰਧਾਨ ਦੇ ਰੂਪ ਦੇ ਵਿੱਚ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਸੀ। ਜਾਖੜ ਸਾਹਿਬ ਨੇ ਕੋਸ਼ਿਸ਼ ਵਾਹਵਾ ਕੀਤੀ, ਪਰ ਇੱਕ ਵੀ ਸੀਟ ਭਾਰਤੀ ਜਨਤਾ ਪਾਰਟੀ ਜਿੱਤ ਨਹੀਂ ਸਕੀ, ਜਿਹਦੇ ਕਰਕੇ ਕਈ ਟਕਸਾਲੀ ਭਾਰਤੀ ਜਨਤਾ ਪਾਰਟੀ ਦੇ ਸਿਆਸਤਦਾਨ ਨਾਰਾਜ਼ ਨਜ਼ਰ ਆਏ। ਉਹਨਾਂ ਦਾ ਕਹਿਣਾ ਸੀ ਕਿ ਬੰਦਾ ਬਾਹਰਲੀ ਪਾਰਟੀ ਚੋਂ ਲਿਆ ਕੇ ਤੇ ਸਾਡੇ ਤੇ ਥੋਪ ਦਿੱਤਾ ਗਿਆ, ਸਾਨੂੰ ਇਹ ਗੱਲ ਬਿਲਕੁਲ ਵੀ ਮਨਜ਼ੂਰ ਨਹੀਂ। ਹਾਲਾਂਕਿ ਕੁਝ ਕੁ ਲੀਡਰਾਂ ਨੇ ਇਹਦਾ ਵਿਰੋਧ ਖੁੱਲ੍ਹ ਕੇ ਕੀਤਾ, ਕੁਝ ਕੁ ਅੰਦਰ ਖਾਤੇ ਵਿਰੋਧ ਕਰਦੇ ਰਹੇ। ਜਾਖੜ ਸਾਹਿਬ ਦਾ ਸਾਥ ਕਈਆਂ ਨੇ ਦਿੱਤਾ ਵੀ ਨਹੀਂ, ਪਰ Congress ਪਾਰਟੀ ਵਿੱਚੋਂ ਆਏ ਸੀ, ਇਸੇ ਕਰਕੇ ਉਹਨਾਂ ਨੂੰ ਸਨਮਾਨ ਦੇ ਤੌਰ ਤੇ ਐਡੀ ਵੱਡੀ ਜ਼ਿੰਮੇਵਾਰੀ ਦੇ ਵੀ ਦਿੱਤੀ ਗਈ। ਪਰ ਵੱਡਾ ਅਹੁਦਾ ਛੱਡ ਕੇ ਤਾਂ ਕੈਪਟਨ ਅਮਰਿੰਦਰ ਸਿੰਘ ਵੀ ਆਏ ਸੀ। ਉਹੀ ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੂੰ ਲੈ ਕੇ ਖਬਰਾਂ ਆਈਆਂ, ਲਓ ਜੀ ਇਹਨਾਂ ਨੂੰ ਜੰਮੂ ਤੇ ਕਸ਼ਮੀਰ ਦੇ ਗਵਰਨਰ ਲਗਾਇਆ ਜਾ ਸਕਦਾ ਹੈ। ਫਿਰ ਕਹਿੰਦੇ ਦੱਖਣੀ ਸੂਬੇ ਦੇ ਵਿੱਚ ਗਵਰਨਰ ਲਗਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਫਿਰ ਕਹਿੰਦੇ Punjab ਦੇ ਵਿੱਚ ਬਹੁਤ ਵੱਡੀ ਜ਼ਿੰਮੇਵਾਰੀ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਕੈਪਟਨ ਅਮਰਿੰਦਰ ਸਿੰਘ ਬਿਲਕੁਲ ਸਾਈਡ ਤੇ ਕਰ ਦਿੱਤੇ ਗਏ। ਵੈਸੇ ਤਾਂ ਭਾਰਤੀ ਜਨਤਾ ਪਾਰਟੀ ਵਿੱਚ ਬਹੁਤ ਸਾਰੇ ਅਜਿਹੇ ਲੀਡਰ ਨੇ ਜਿਨ੍ਹਾਂ ਨੇ ਸਮੇਂ-ਸਮੇਂ ਤੇ ਕਈ ਅਹਿਮ ਕੰਮ ਕੀਤੇ, ਅਹਿਮ ਜ਼ਿੰਮੇਵਾਰੀਆਂ ਨਿਭਾਈਆਂ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਮਾਰਗ ਮੰਡਲ ਦੇ ਵਿੱਚ ਬਿਠਾ ਦਿੱਤਾ ਜਾਂਦਾ। ਚਲੋ ਉਹ ਵੀ ਉਮਰ ਦਾ ਤਕਾਜ਼ਾ ਹੁੰਦਾ, ਸਤਿਕਾਰ ਵੀ ਦਿੱਤਾ ਜਾਂਦਾ, ਨਾਲ ਵੀ ਰੱਖਿਆ ਜਾਂਦਾ, ਪਰ ਬਹੁਤਾ ਕੁਝ ਮਿਲਦਾ ਵੀ ਨਹੀਂਗਾ। ਸਨਮਾਨ ਦੇ ਤੌਰ ਤੇ ਉਹਨਾਂ ਲੀਡਰਾਂ ਨੂੰ ਨਾਲ ਰੱਖਦੇ, ਪਰ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਤਾਂ ਬਿਲਕੁਲ ਸਾਈਡ ਤੇ ਕਰ ਦਿੱਤਾ ਸੀਗਾ। ਹੁਣ ਸਵਾਲ ਖੜਾ ਹੁੰਦਾ ਸੀ ਸੁਨੀਲ ਜਾਖੜ ਹੋਰਾਂ ਦੇ ਅਸਤੀਫੇ ਦਾ, ਕਿ ਜਾਖੜ ਸਾਹਿਬ ਨੇ ਅਸਤੀਫਾ ਦਿੱਤਾ ਜਾਂ ਫਿਰ ਨਹੀਂ। ਇਹਨੂੰ ਲੈ ਕੇ ਕਈ ਦਿਨ ਖਬਰਾਂ ਆਉਂਦੀਆਂ ਰਹੀਆਂ। ਜਾਖੜ ਸਾਹਿਬ ਨੇ ਇਹ ਗੱਲ ਕਿਤੇ ਨਾ ਕਿਤੇ ਖੁੱਲ੍ਹ ਕੇ ਮੰਨੀ ਸੀ ਕਿ ਦਿੱਲੀ ਦੇ ਵਿੱਚ amit shah ਹੋਰਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਹੈ, ਦੇਸ਼ ਦੇ ਗ੍ਰਹਿ ਮੰਤਰੀ ਨੇ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਵੀ ਮਿਲ ਕੇ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਸੀ ਕਿ ਉਹ ਹੁਣ Punjab ਭਾਰਤੀ ਜਨਤਾ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੁੰਦੇ ਆ। ਕਾਰਨ ਉਹਨਾਂ ਦੇ ਨਿੱਜੀ ਸੀ, ਪਰ ਅੱਜ ਖੁੱਲ੍ਹ ਕੇ ਗੱਲਬਾਤ ਕਰਦੇ ਹਾਂ। ਜਾਖੜ ਸਾਹਿਬ ਨੇ ਕਿਹਾ ਕਿ Punjab ਦੇ ਵਿੱਚ ਇੱਕ ਵੀ ਸੀਟ ਭਾਰਤੀ ਜਨਤਾ ਪਾਰਟੀ ਜਿੱਤ ਨਹੀਂ ਸਕੀ, ਜਿਹਦੇ ਕਰਕੇ ਮੈਨੂੰ ਲੱਗਦਾ ਹੈ ਕਿ ਅਸਤੀਫਾ ਦੇ ਦੇਣਾ ਚਾਹੀਦਾ। ਇਸੇ ਕਰਕੇ ਕਹਿੰਦੇ ਸੀ ਮੈਂ ਅਸਤੀਫਾ ਸੌਂਪ ਦੇ ਵੀ ਦਿੱਤਾ ਸੀਗਾ, ਪਰ ਉਹ ਅਸਤੀਫਾ ਪ੍ਰਵਾਨ ਨਹੀਂ ਕੀਤਾ ਗਿਆ। ਹੁਣ ਸੌਂਪਿਆ ਉਹਨਾਂ ਨੇ ਅਸਤੀਫਾ ਪਰ ਪ੍ਰਵਾਨ ਨਹੀਂ ਕੀਤਾ, ਕੀਤਾ ਜਾਂ ਨਹੀਂ ਕੀਤਾ ਅਜੇ ਇਸ ਗੱਲ ਨੂੰ ਲੈ ਕੇ ਵੀ ਭੇਦ ਬਣਿਆ ਹੋਇਆ। ਪਰ ਅਗਲਿਆਂ ਨੇ ਕਹਿ ਦਿੱਤਾ ਕਿ ਮੈਂ ਤਾਂ ਅਸਤੀਫਾ ਦੇ ਦਿੱਤਾ ਸੀਗਾ, ਕਿਉਂਕਿ Punjab ਦੇ ਵਿੱਚ ਇੱਕ ਵੀ ਸੀਟ ਪਾਰਟੀ ਜਿੱਤਣ ਵਿੱਚ ਕਾਮਯਾਬ ਨਹੀਂ ਰਹੀ ਸੀ, ਇਹ ਮੇਰੀ ਗਲਤੀ ਸੀ। ਕਿਤੇ ਨਾ ਕਿਤੇ ਉਹਨਾਂ ਨੇ ਇਹ ਸਾਰੀਆਂ ਗੱਲਾਂ ਮੰਨੀਆਂ। ਪਰ ਦੂਸਰੇ ਪਾਸੇ ਸਵਾਲ ਖੜੇ ਹੋ ਰਹੇ ਨੇ ਕਿ ਜਾਖੜ ਸਾਹਿਬ ਆਉਣ ਵਾਲੇ ਸਮੇਂ 'ਚ ਜ਼ਿੰਮੇਵਾਰੀ ਇਹ ਸਾਂਭਣਗੇ ਜਾਂ ਨਹੀਂ, ਇਹ ਪਾਰਟੀ ਨੇ ਤੈਅ ਕਰਨਾ। ਦਸੰਬਰ ਦੇ ਦੂਸਰੇ ਹਫ਼ਤੇ ਦੇ ਵਿੱਚ ਇਹਦਾ ਫੈਸਲਾ ਹੋ ਜਾਣਾ। Punjab ਨੂੰ ਨਵਾਂ ਪ੍ਰਧਾਨ ਮਿਲੇਗਾ। ਕੋਈ ਕਹਿੰਦਾ ਪਿਆ ਕਿ ਇਹ ਪ੍ਰਧਾਨ ਹੁਣ ਰਵਨੀਤ ਸਿੰਘ ਬਿੱਟੂ ਹੋ ਸਕਦੇ ਨੇ। ਇੱਕ ਸਿੱਖ ਚਿਹਰਾ ਵੀ ਹੈ ਜਿਸ ਕਰਕੇ ਉਹਨਾਂ ਨੂੰ ਪੇਸ਼ ਕੀਤਾ ਜਾ ਸਕਦਾ। ਜਦੋਂ ਸਿੱਖ ਚਿਹਰੇ ਦੀ ਗੱਲ ਆਉਂਦੀ ਹੈ ਤਾਂ ਇੱਥੇ ਦਰਦ ਇੱਕ ਵਾਰ ਫਿਰ ਤੋਂ ਜਾਖੜ ਸਾਹਿਬ ਦਾ ਛਲਕਿਆ। ਜਾਖੜ ਸਾਹਿਬ ਨੇ ਕਿਹਾ ਕਿ ਜਦੋਂ Punjab ਦੇ ਵਿੱਚ ਰੌਲਾ ਪਿਆ ਸੀ Congress ਦਾ ਤੇ 40 ਤੋਂ ਵੱਧ ਵਿਧਾਇਕ ਮੇਰੇ ਹੱਕ ਦੇ ਵਿੱਚ ਸੀ ਕਿ ਮੁੱਖ ਮੰਤਰੀ ਬਣਾਇਆ ਜਾਵੇ। ਇਸੇ ਤਰ੍ਹਾਂ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦੇ ਨਾਲ ਵੀ ਦਰਜਨ ਕੁ ਚਿਹਰੇ ਸੀ। ਚਰਨਜੀਤ ਸਿੰਘ ਚੰਨੀ ਨਾਲ ਸਿਰਫ 2 ਵਿਧਾਇਕ ਸੀਗੇ ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਖੜੇ ਸੀ। ਪਰ ਦਿੱਲੀ ਦੇ ਵਿੱਚ ਬੈਠੀ ਇੱਕ ਸਿਆਸਤਦਾਨ ਦੇ ਕਹਿਣ ਦੇ ਉੱਤੇ ਕਹਿੰਦੇ ਇਹ ਸਾਰਾ ਕੁਝ ਹੋਇਆ। ਮੈਂ ਹਿੰਦੂ ਚਿਹਰਾ ਸੀ, ਇਸ ਕਰਕੇ ਮੈਨੂੰ Punjab ਦਾ CM ਨਹੀਂ ਬਣਨ ਦਿੱਤਾ ਗਿਆ। ਇਹ ਗੱਲਾਂ ਕਿਤੇ ਨਾ ਕਿਤੇ ਸਾਹਮਣੇ ਆਈ ਜਾਂਦੀਆਂ ਨੇ। ਪਰ ਜਾਖੜ ਸਾਹਿਬ ਹੁਣ ਜਦੋਂ ਕਹਿ ਰਹੇ ਨੇ ਕਿ ਜ਼ਿੰਮੇਵਾਰੀ ਤੋਂ ਮੁਕਤ ਹੋਣਾ ਚਾਹੁੰਦਾ, ਤੇ ਅੱਗੇ ਇਹ ਜ਼ਿੰਮੇਵਾਰੀ ਕੀ ਵਾਕਈ ਰਵਨੀਤ ਸਿੰਘ ਬਿੱਟੂ ਨੂੰ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ? ਕੀ ਰਵਨੀਤ ਸਿੰਘ ਬਿੱਟੂ ਇਸੇ ਕਰਕੇ ਆਪਣੇ ਵੱਲੋਂ ਤੱਤੇ ਤੱਤੇ ਬਿਆਨ ਦੇ ਰਹੇ ਨੇ ਕਿ ਉੱਪਰਲੇ ਪਾਸੇ ਜਿਹੜੇ ਆਕਾ ਬੈਠੇ ਨੇ ਉਹਨਾਂ ਨੂੰ ਖੁਸ਼ ਕੀਤਾ ਜਾਵੇ, ਜਾਂ ਫਿਰ ਉਹ ਚਾਹੁੰਦੇ ਨੇ ਕਿ ਇੱਕ ਸਿੱਖ ਚਿਹਰੇ ਦੇ ਤੌਰ ਤੇ Punjab ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਰਵਨੀਤ ਸਿੰਘ ਬਿੱਟੂ ਹੀ ਬਣ ਕੇ ਆਉਣ? ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਵੀ ਨਜ਼ਰ ਆ ਰਹੀਆਂ ਨੇ। ਬਾਕੀ ਦੇਖਦੇ ਹਾਂ ਹਾਲਾਤ ਕਿੱਧਰ ਜਾਂਦੇ ਨੇ। ਸਿਆਸਤ ਹੈ, ਸਿਆਸਤ ਵਿੱਚ ਬਹੁਤ ਸਾਰੀਆਂ ਪਲਟੀਆਂ ਵੱਜਦੀਆਂ ਰਹਿੰਦੀਆਂ ਨੇ। ਦੂਸਰੇ ਪਾਸੇ ਜੇਕਰ ਜਾਖੜ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਨੇ ਇੱਕ ਮੁੱਦਾ ਚੁੱਕਿਆ, ਮੁੱਦਾ ਗੰਭੀਰ ਆ।
ਚੰਡੀਗੜ੍ਹ ਦਾ ਮਾਮਲਾ, ਕਿਉਂਕਿ ਹਰਿਆਣਾ ਆਪਣੀ ਵੱਖਰੀ ਵਿਧਾਨ ਸਭਾ ਬਣਾਉਣੀ ਚਾਹੁੰਦਾ, ਜ਼ਮੀਨ ਉਹਨਾਂ ਦੇ ਕੋਲ 12 ਏਕੜ ਸੀ, ਪਰ ਉਹ ਜ਼ਮੀਨ ਹੁਣ ਕਹਿੰਦੇ ਅਸੀਂ ਤੁਹਾਨੂੰ ਦੇ ਦੇਂਗੇ, ਸਾਨੂੰ ਚੰਡੀਗੜ੍ਹ ਦੇ ਵਿੱਚ ਦੇ ਦਿਓ ਜੇ ਅਸੀਂ ਵਿਧਾਨ ਸਭਾ ਬਣਾਉਣੀ ਚਾਹੁੰਦੇ। ਕੇਂਦਰ ਸਰਕਾਰ ਨੇ ਇਹਨੂੰ ਮਨਜ਼ੂਰੀ ਦੇ ਦਿੱਤੀ ਹੈ। ਕੱਲ੍ਹ ਦਾ ਇਹਦਾ ਵਿਰੋਧ ਹੋ ਰਿਹਾ ਹੈ। ਸਵਾਲ ਉੱਠ ਰਹੇ ਸੀ ਕਿ aam aadmi party ਇਸ ਮਾਮਲੇ ਤੇ ਬੋਲੀ ਕਿਉਂ ਨਹੀਂ, ਮੁੱਖ ਮੰਤਰੀ bhagwant mann ਇਸ ਮਾਮਲੇ ਤੇ ਬੋਲੇ ਕਿਉਂ ਨਹੀਂ। ਅੱਜ ਦੇਖਿਆ ਜਾਵੇ ਤਾਂ ਹਰਪਾਲ ਸਿੰਘ ਚੀਮਾ ਜਿਹੜੇ ਖਜ਼ਾਨਾ ਮੰਤਰੀ ਨੇ, ਉਹਨਾਂ ਦਾ ਬਿਆਨ ਆਇਆ। ਉਹ ਕਹਿੰਦੇ ਅਸੀਂ ਕਾਨੂੰਨੀ ਤੌਰ ਤੇ ਲੜਾਈ ਲੜਾਂਗੇ, ਜੋ ਵੀ ਹੱਲ ਹੋਇਆ ਉਹਦਾ ਹੱਲ ਕਰਾਂਗੇ। ਇਸੇ ਤਰ੍ਹਾਂ ਅਨਮੋਲ ਗਗਨਮਾਨ, ਹੁਣ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਅਸੀਂ ਕਾਨੂੰਨੀ ਤੌਰ ਤੇ ਰਾਹ ਲੱਭਣ ਦੀ ਕੋਸ਼ਿਸ਼ ਕਰਾਂਗੇ, ਇਹ ਲਈ ਜੰਗ ਜਾਰੀ ਰਹੇਗੀ। ਅਸੀਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ Punjab ਦੇ ਵਿੱਚ ਇਸ ਵੇਲੇ ਭਾਵੇਂ ਜਿੰਨੇ ਮਰਜ਼ੀ ਸਿਆਸਤਦਾਨਾਂ ਦੇ ਵਖਰੇਵੇਂ ਹੋਣ, ਜਿੰਨੀਆਂ ਮਰਜ਼ੀ ਉਹਨਾਂ ਦੀਆਂ ਇੱਕ ਦੂਸਰੇ ਨਾਲ ਵਿਚਾਰਧਾਰਾ ਸਹਿਮਤ ਨਾ ਹੋਣ, ਪਰ ਇਸ ਮੁੱਦੇ ਤੇ ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ। ਹੁਣ ਇਸ ਮਾਮਲੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਉਹਨਾਂ ਦੇ ਬੁਲਾਰੇ ਨੇ ਅਰਸ਼ਦੀਪ ਸਿੰਘ ਕਲੇਰ, ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਵੀ ਅੱਜ ਇਹੀ ਗੱਲ ਕੀਤੀ ਹੈ ਕਿ ਜੋ ਕੁਝ ਵੀ ਹੋ ਰਿਹਾ ਇਹ ਗਲਤ ਹੈ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਇਸ ਮਾਮਲੇ ਤੇ Congress ਨੇ ਵੀ ਸਵਾਲ ਖੜ੍ਹੇ ਕੀਤੇ ਹੈ ਕਿ ਆਉਣ ਵਾਲੇ ਦਿਨਾਂ 'ਚ ਇੱਕ ਸਰਬਦਲ ਮੀਟਿੰਗ ਸੱਦੀ ਜਾਵੇਗੀ ਪਾਰਟੀਆਂ ਦੀ, ਉਹਦੇ ਵਿੱਚ ਇਹ ਫੈਸਲਾ ਲਿਆ ਜਾਵੇਗਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। Punjab ਦੇ 27 ਪਿੰਡਾਂ ਨੂੰ ਬਰਬਾਦ ਕਰਕੇ ਉਜਾੜ ਕੇ ਚੰਡੀਗੜ੍ਹ ਉੱਥੇ ਬਣਿਆ ਸੀ। ਨਵਜੋਤ ਸਿੰਘ ਸਿੱਧੂ ਨੇ ਵੀ ਇਸ ਗੱਲ ਦੀ ਤਾੜਨਾ ਕੀਤੀ ਸੀ ਉਸ ਵੇਲੇ ਕਿ ਚੰਡੀਗੜ੍ਹ ਤੇ ਹੱਕ ਸਿਰਫ ਤੇ ਸਿਰਫ Punjab ਦਾ, 27 ਪਿੰਡ Punjab ਦੇ ਸੀ ਜਿਹੜੇ ਉਜੜੇ ਸੀ। ਇਸੇ ਗੱਲ ਨੂੰ ਲੈ ਕੇ ਕਈ ਸਿਆਸੀ ਪਾਰਟੀਆਂ ਨੇ ਵੀ ਸਵਾਲ ਖੜ੍ਹੇ ਕੀਤੇ। ਮਾਮਲਾ ਪਹਿਲਾਂ ਵੀ ਉੱਠਿਆ, 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਵੀ ਉੱਠਿਆ, ਪਰ ਕਿਤੇ ਨਾ ਕਿਤੇ ਠੰਡੇ ਬਸਤੇ ਗੱਲ ਪੈ ਜਾਂਦੀ ਹੈ। ਜਾਖੜ ਸਾਹਿਬ ਨੇ ਇਹ ਵੀ ਗੱਲ ਤੇ ਸਵਾਲ ਚੁੱਕਿਆ ਕਿ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਵੀ ਕਿਹਾ ਇਸ ਮਾਮਲੇ ਤੇ ਇੱਕ ਵਾਰ ਫਿਰ ਤੋਂ ਵਿਚਾਰ ਕੀਤਾ ਜਾਵੇ। ਅਪੀਲ ਵੀ ਕੀਤੀ ਉਹਨਾਂ ਨੇ ਕਿ ਚੰਡੀਗੜ੍ਹ ਜਿਹੜਾ Punjab ਦਾ ਉਹਦਾ ਹੱਕ ਨਾ ਖੋਇਆ ਜਾਵੇ, ਇਹ 'ਤੇ ਵਿਚਾਰ ਇੱਕ ਵਾਰ ਫਿਰ ਤੋਂ ਕੀਤਾ ਜਾਵੇ। ਦੇਖਦੇ ਹਾਂ ਇਹ ਹਾਲਾਤ ਕਿੱਧਰ ਨੂੰ ਜਾਂਦੇ ਨੇ। ਅੱਗੇ ਵਧਦੇ ਹਾਂ, ਗੱਲ ਕਰਦੇ ਕੋਚਿੰਗ ਸਥਾਨਾਂ ਦੀ। Punjab ਦੇ ਵਿੱਚ ਬਹੁਤ ਸਾਰੇ ਕੋਚਿੰਗ ਸਥਾਨ ਨੇ, ਭਾਰਤ ਦੇ ਕਈ ਸੂਬਿਆਂ ਦੇ ਵਿੱਚ ਕੋਚਿੰਗ ਸਥਾਨ ਨੇ। ਕੋਟਾ ਸਭ ਤੋਂ ਮਸ਼ਹੂਰ ਹੈ ਰਾਜਸਥਾਨ ਦੇ ਵਿੱਚ, ਜਿੱਥੇ ਹਜ਼ਾਰਾਂ ਵਿਦਿਆਰਥੀ ਹਰ ਸਾਲ ਕੋਚਿੰਗ ਲੈਂਦੇ ਆ। ਵੈਸੇ ਤਾਂ ਕੋਚਿੰਗ ਦਾ ਕਾਰੋਬਾਰ ਵੀ ਕਰੋੜਾਂ ਦੇ ਵਿੱਚ ਹੋ ਗਿਆ, ਲਗਾਤਾਰ ਵੱਧਦਾ ਜਾ ਰਿਹਾ। ਇਹਨਾਂ ਨੇ ਵੀ ਟਾਰਗੇਟ ਰੱਖਿਆ, ਮਾਰਕੀਟ ਕੈਪ ਰੱਖਿਆ, ਹਰ ਸਾਲ ਵੱਧਦਾ ਜਾ ਰਿਹਾ। ਮਾਪੇ ਇਸ ਕਰਕੇ ਚਿੰਤਾ ਮੁਕਤ ਹੋ ਜਾਂਦੇ ਬੱਚਿਆਂ ਨੂੰ ਕੋਚਿੰਗ ਸੈਂਟਰ ਭੇਜ ਕੇ ਕਿ ਲਓ ਜੀ ਹੁਣ ਬੱਚਾ ਪੜ੍ਹਨ ਚਲ ਗਿਆ, ਕੁਛ ਨਾ ਕੁਛ ਬਣ ਕੇ ਨਿਕਲੇਗਾ। ਕੁਛ ਕੁ ਕੋਚਿੰਗ ਸਥਾਨ ਅਜਿਹੇ ਹੈ ਜਿਨ੍ਹਾਂ ਨੇ ਸਿਰਫ ਭਰਮਾਇਆ ਹੁੰਦਾ, ਇਸ਼ਤਿਹਾਰ ਉਹਨਾਂ ਦੇ ਧਿਆਨ ਆਪਣੇ ਵੱਲ ਖਿੱਚਣ ਦਾ ਹੀ ਹੁੰਦੇ ਨੇ ਕੰਮ। ਹੁਣ ਦੇਖਿਆ ਜਾਵੇ ਤੇ ਕੁਛ ਕੁ ਕੋਚਿੰਗ ਥਾਵਾਂ ਤੇ ਲਿਖਿਆ ਹੁੰਦਾ ਕਿ 100% ਨਤੀਜੇ, ਸਿਲੇਬਸ ਕਵਰ ਕਰਾਇਆ ਜਾਵੇਗਾ। ਇਹ ਸਾਰੀਆਂ ਗੱਲਾਂ ਦੇ ਨਾਲ ਬੱਚੇ ਜਦੋਂ ਪਹਿਲੀ ਵਾਰ ਪੜ੍ਹਦੇ ਆ, ਉਹਨਾਂ ਨੂੰ ਲੱਗਦਾ ਹਾਂ ਆਹ ਸਥਾਨ ਸਭ ਤੋਂ ਵਧੀਆ।
ਸਾਡੇ ਸੂਬੇ ਦੇ ਵਿੱਚ, ਸਾਡੇ ਮੁਲਕ ਦੇ ਵਿੱਚ, ਸਾਡੇ ਵੱਖ-ਵੱਖ ਸੂਬਿਆਂ ਦੇ ਵਿੱਚ ਕਈ ਅਜਿਹੇ ਕੋਚਿੰਗ ਸਥਾਨ ਨੇ ਜਿਨ੍ਹਾਂ ਦੀਆਂ ਫੀਸਾਂ ਆਮ ਦੇ ਮੁਕਾਬਲੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, 10 ਗੁਣਾ ਜ਼ਿਆਦਾ ਨੇ। ਮਾਪੇ ਔਖੇ ਹੋ ਕੇ ਫੀਸਾਂ ਭਰਦੇ ਆ। ਹਾਲਾਂਕਿ ਇੱਕ ਗੱਲ ਹਮੇਸ਼ਾ ਕਹੀ ਜਾਂਦੀ ਹੈ ਕਿ ਜਦੋਂ ਤੱਕ ਬੱਚਾ ਆਪ ਨਹੀਂ ਪੜ੍ਹਦਾ ਨਾ, ਉਦੋਂ ਤੱਕ ਕੋਈ ਵੀ ਪੇਪਰ, ਕੋਈ ਵੀ ਪ੍ਰੀਖਿਆ ਕਲੀਅਰ ਨਹੀਂ ਕਰ ਸਕਦਾ। ਜੇਕਰ 80% ਵਿਦਿਆਰਥੀ ਆ ਪੜ੍ਹੂਗਾ, 20% ਕੋਚਿੰਗ ਨਾਲ ਮਿਲ ਕੇ ਫਿਰ ਹੀ ਉਹ ਪਾਸ ਹੋ ਸਕਦਾ। ਹੁਣ ਸਾਰਾ ਕੁਛ ਹੀ ਕਹੋ ਕੋਚਿੰਗ ਹੀ ਲੈਣੀ ਹੈ, ਕੋਚਿੰਗ ਦੇ ਵਿੱਚ ਹੀ ਹੋਊਗਾ, ਲੰਬਾ ਸਮਾਂ ਲੱਗ ਜਾਂਦਾ, ਇੱਦਾਂ ਵੀ ਨਹੀਂ ਹੁੰਦਾ। ਪਰ ਕੋਚਿੰਗ ਸੈਂਟਰਾਂ ਨੂੰ ਲੈ ਕੇ ਹੁਣ ਸਰਕਾਰ ਨੇ ਨਿਯਮ ਕੁਝ ਕੁ ਸਖਤ ਕੀਤੇ ਆ। ਅਦਾਲਤਾਂ ਵੀ ਇਸ ਮਾਮਲੇ ਤੇ ਸਖਤ ਦੇਖਣ ਨੂੰ ਮਿਲ ਰਹੀਆਂ ਸੀ। ਜਦੋਂ ਕੋਟਾ ਤੋਂ ਖਬਰਾਂ ਆਉਂਦੀਆਂ ਨੇ ਕਿ ਸਾਲ ਦੇ ਵਿੱਚ 100 ਤੋਂ ਵੱਧ ਵਿਦਿਆਰਥੀਆਂ ਨੇ ਖੁਦਕੁਸ਼ੀ ਕਰ ਲਈ ਹੈ, ਕੀ ਕਾਰਨ ਸੀ? 10 ਸਾਲਾਂ ਤੋਂ ਖੁਦਕੁਸ਼ੀ ਕਰਨ ਵਾਲਿਆਂ ਦਾ ਅੰਕੜਾ 100 ਤੋਂ ਵੀ ਕਿਤੇ ਟੱਪ ਗਿਆ। ਕੀ ਕਾਰਨ ਸੀ ਇਹਦਾ? ਇਹਦਾ ਮਤਲਬ ਬੱਚੇ ਬੋਝ ਵਿੱਚ ਨੇ, ਇਹਦਾ ਮਤਲਬ ਬੱਚੇ ਪ੍ਰੈਸ਼ਰ ਵਿੱਚ ਨੇ, ਦਬਾਅ ਆ ਉਹਨਾਂ ਤੇ, ਮਾਪਿਆਂ ਦਾ ਦਬਾਅ ਕਿ ਸਾਡੇ ਪੈਸੇ ਲੱਗੇ ਆ, ਬੱਚਿਆਂ ਦਾ ਦਬਾਅ ਆਪਣੇ ਆਪ ਤੇ ਇਸ ਗੱਲ ਦਾ ਕਿ ਅਸੀਂ ਟੈਸਟ ਕਲੀਅਰ ਕਰਨਾ, ਘਰਦਿਆਂ ਨੂੰ ਕੀ ਕਹਾਂਗੇ। ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇਕੱਲੇਪਨ ਦੇ ਵਿੱਚ ਉਹਨਾਂ ਨੂੰ ਜਦੋਂ ਮਹਿਸੂਸ ਹੁੰਦੀਆਂ ਨੇ ਤਾਂ ਉਹ ਗਲਤ ਕਦਮ ਚੁੱਕ ਲੈਂਦੇ ਆ। ਹੁਣ ਕੋਚਿੰਗ ਥਾਵਾਂ ਨੂੰ ਲੈ ਕੇ ਜਦੋਂ ਉਹ ਕਹਿੰਦੇ ਕਿ 100% ਅਸੀਂ ਗਰੰਟੀ ਦਿੰਦੇ ਆ ਕਿ ਤੁਹਾਡੇ ਨਤੀਜੇ ਵਧੀਆ ਆਉਣਗੇ, ਸਰਕਾਰ ਕਹਿੰਦੀ ਹੈ ਕਿ ਇਹ ਗੁੰਮਰਾਹਕੁਨ ਇਸ਼ਤਿਹਾਰ ਨੇ ਜਿਹਦੇ ਕਰਕੇ ਵਿਦਿਆਰਥੀ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦੇ ਨੇ। ਹੁਣ ਇਸ ਦਿਸ਼ਾ ਨਿਰਦੇਸ਼ ਦੇ ਤਹਿਤ ਖਪਤਕਾਰ ਮੰਤਰਾਲੇ ਨੇ ਰੋਕ ਲਗਾਈ ਹੈ। ਉਹ ਕਹਿੰਦੇ ਕਿ 100% ਚੋਣ ਜਾਂ ਨੌਕਰੀ ਦੀ ਪੂਰੀ ਗਰੰਟੀ ਦੇਣ ਵਾਲੇ ਜਿਹੜੇ ਝੂਠੇ ਦਾਅਵੇ ਨੇ ਉਹਨਾਂ ਰੋਕਿਆ ਜਾਵੇ। ਕੋਚਿੰਗ ਸੰਸਥਾਵਾਂ ਜਿਹੜੀਆਂ ਨੇ ਸਿਲੇਬਸ, ਫੈਕਲਟੀ ਨਾਲ ਸੰਬੰਧਿਤ ਦਾਅਵੇ, ਫੀਸ ਢਾਂਚੇ, ਚੋਣ ਦਰ ਤੇ ਪ੍ਰੀਖਿਆ ਵਿੱਚ ਦਰਜਾਬੰਦੀ ਦੇ ਬਾਰੇ ਝੂਠੇ ਦਾਅਵੇ ਕਰਨ ਦੀ ਮਨਾਹੀ ਉਹਨਾਂ ਨੂੰ ਕੀਤੀ ਜਾਂਦੀ। ਤਾੜਨਾ ਵੀ ਉਹਨਾਂ ਨੂੰ ਦਿੱਤੀ ਹੈ ਕਿ ਜੇਕਰ ਆਉਣ ਵਾਲੇ ਸਮੇਂ 'ਚ ਵੀ ਅਜਿਹਾ ਹੋਇਆ ਤੇ ਤੁਹਾਡੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ। ਅਸੀਂ ਪਿਛਲੇ ਸਮੇਂ ਦੇ ਦੌਰਾਨ ਦੇਖਿਆ Punjab ਦੇ ਵਿੱਚ ਵੀ ਬਹੁਤ ਸਾਰੀਆਂ ਥਾਵਾਂ ਤੇ ਆਇਲਸ ਸੈਂਟਰ ਖੁੱਲ੍ਹੇ ਹੋਏ ਨੇ। ਹਾਲਾਂਕਿ ਕੈਨੇਡਾ ਦੇ ਬਦਲੇ ਨਿਯਮਾਂ ਦੇ ਕਰਕੇ ਬਹੁਤ ਬਦਲਾਅ ਆ ਗਿਆ। ਹੁਣ ਉਹ ਵੀ ਕਹਿ ਰਹੇ ਕਿ ਸਾਡਾ ਕਾਰੋਬਾਰ ਠੱਪ ਹੋਣ ਦੇ ਕਿਨਾਰੇ ਤੇ ਹੈ। ਇੰਗਲੈਂਡ ਦੇ ਨਿਯਮ ਬਦਲਣ ਕਰਕੇ, ਆਸਟ੍ਰੇਲੀਆ ਦੇ ਨਿਯਮ ਬਦਲਣ ਦੇ ਕਰਕੇ ਕੰਮ ਇਹਨਾਂ ਦਾ ਥੋੜ੍ਹਾ ਨਹੀਂ ਬਹੁਤ ਜ਼ਿਆਦਾ ਘਟਿਆ ਹੋ ਸਕਦਾ। ਪਰ ਜਿਹੜੀ ਪਹਿਲਾਂ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਗਈ ਉਹਦੇ ਬਾਰੇ ਅੱਜ ਵੀ ਕੁਝ ਅਜਿਹੇ ਸੈਂਟਰ ਨੇ ਜਿਹੜੇ ਵਿਦਿਆਰਥੀ ਨੂੰ ਠੱਗਣ ਦਾ ਕੰਮ ਕਰਦੇ ਆ। ਕਿਸੇ ਦੇ ਕੋਲੋਂ 30 ਲੱਖ ਰੁਪਈਆ, ਕਿਸੇ ਕੋਲੋਂ 35 ਲੱਖ ਰੁਪਈਆ ਠੱਗ ਕੇ ਬਾਅਦ ਕਹਿੰਦੇ ਕਿ ਵੀਜ਼ਾ ਲੱਗਾ ਨਹੀਂ। ਕਾਰਨ ਕੀ ਸੀ? ਤੁਹਾਡੀ ਫਾਈਲ ਗਲਤ ਸੀਗੀ। ਅੱਧੇ ਤੋਂ ਵੱਧ ਜਲੰਧਰ ਦੇ ਵਿੱਚ ਅਜਿਹੇ ਏਜੰਟ ਬੈਠੇ ਆ ਜਿਹੜੇ ਗਲਤ ਤਰੀਕੇ ਨਾਲ ਫਾਈਲ ਲਾਉਂਦੇ ਆ, ਜਿਹੜੇ ਆਪਣੇ ਕੋਲੋਂ ਐਂਟਰੀਆਂ ਬਣਾ ਬਣਾ ਬੈਂਕ ਦੀਆਂ ਨਕਲੀ ਮੋਹਰਾਂ ਲਾ ਕੇ, ਬੈਂਕ ਦੀਆਂ ਨਕਲੀ ਮੋਹਰਾਂ ਲਗਾ ਕੇ ਕੰਮ ਕਰਦੇ ਪਏ ਆ। ਕੀ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ? ਆ ਕੁਛ ਕੁ ਦੇ ਖਿਲਾਫ ਕਾਰਵਾਈ ਕੀਤੀ ਵੀ ਸੀ, ਪਰ ਸਰਕਾਰ ਦੇ ਧਿਆਨ ਦੇ ਵਿੱਚ ਵੀ ਹੋਣਾ ਚਾਹੀਦਾ, ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਹੋਣਾ ਚਾਹੀਦਾ। ਅਜੇ ਵੀ ਇਹ ਕੰਮ 2 ਨੰਬਰ ਦੇ ਵਿੱਚ ਚੱਲਦਾ ਪਿਆ ਤੇ ਸ਼ਰੇਆਮ ਚੱਲਦਾ ਪਿਆ। ਇਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕਰਨ ਦੀ ਜ਼ਰੂਰਤ ਹੈ। ਰਹੀ ਗੱਲ ਇਹਨਾਂ ਕੋਚਿੰਗ ਸੰਸਥਾਵਾਂ ਦੀ, ਸਰਕਾਰ ਸਖਤ ਹੈ। ਉਹਨਾਂ ਨੇ ਕਹਿ ਦਿੱਤਾ ਕਿ ਗੁੰਮਰਾਹਕੁਨ ਇਸ਼ਤਿਹਾਰ ਬੰਦ ਕੀਤੇ ਜਾਣ। ਇਸੇ ਤਰ੍ਹਾਂ ਦੇ ਸਿਹਤ ਨੂੰ ਲੈ ਕੇ ਵੀ ਗੁੰਮਰਾਹਕੁਨ ਇਸ਼ਤਿਹਾਰ ਸੀ, ਉਹਨਾਂ ਨੂੰ ਵੀ ਬੈਨ ਕਰਨ ਦੀ ਗੱਲ ਕਹੀ ਜਾ ਰਹੀ ਸੀ। ਦੇਖਦੇ ਹਾਂ ਇਹ ਹਾਲਾਤ ਕਿੱਧਰ ਨੂੰ ਜਾਂਦੇ ਨੇ, ਪਰ ਇੰਨਾ ਜ਼ਰੂਰ ਹੈ, ਵਿਦਿਆਰਥੀਆਂ ਦੇ ਭਵਿੱਖ ਦਾ ਸਵਾਲ ਹੈ, ਉਹਨਾਂ ਦੀ ਜੇਬ ਤੇ ਖਰਚਾ ਜਿਹੜਾ ਵੱਧਦਾ ਜਾ ਰਿਹਾ, ਬੋਝ ਵੱਧਦਾ ਜਾ ਰਿਹਾ, ਸਰਕਾਰ ਨੂੰ ਇਹ ਵੀ ਘਟਾਉਣ ਦਾ ਯਤਨ ਕਰਨਾ ਚਾਹੀਦਾ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਣਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਟਿੱਪਣੀ ਜ਼ਰੂਰ ਸਾਂਝੀ ਕਰੋ। ਮੈਨੂੰ navjeet ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia tv, ਤੁਹਾਡਾ ਆਪਣਾ, ਤੁਹਾਡੇ ਲਈ।